ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੁਨ ਆਉ ਪਿਰਾ ਸਾ ਧਨ ਝੂਰ ਮੁਈ। ਤਾਂ ਮਿਲੀਐ ਪ੍ਰਭ ਮੇਲੇ, ਦੂਜੈ ਭਾਏ ਖੂਈ। ਹਸੁਨ ਆਉ ਪਿਰਾ ਸਾ ਧਨ ਝੂਰ ਮੁਈ। ਤਾਂ ਮਿਲੀਐ ਪ੍ਰਭ ਮੇਲੇ, ਦੂਜੈ ਭਾਏ ਖੂਈ। ਝੂਠ ਵਿਗੁਤੀ ਤਾਂ ਪਿਰ ਮੁਤੀ, ਕੂਕਹਿ ਕਹਾ ਸੇ ਫੁਲੇ। ਆਗੈ ਘਾਮ ਪਿਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਦਹਿ ਦਿਸ ਸਾਖ ਹਰੀ ਹਰਿਆਵਲ, ਸਹਿਜ ਪਕੇ ਸੋ ਮੀਠਾ। ਨਾਨਕ ਅਸੁਨ ਮਿਲੋ ਪਿਆਰੇ, ਸਤਿਗੁਰ ਭਏ ਵਸੀਠਾ। ਦਹਿ ਦਿਸ ਸਾਖ ਹਰੀ ਹਰਿਆਵਲ, ਸਹਿਜ ਪਕੈ ਸੋ ਮੀਠਾ।
ਨਾਨਕ ਅਸੁਨ ਮਿਲੋ ਪਿਆਰੀ, ਸਤਿਗੁਰ ਭਈ ਬਸੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅੱਸੂ ਦਾ ਮਹੀਨਾ ਆਰੰਭ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਰ ਸੰਗਰਾਂਦ ਵਾਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਤੋਂ, ਹਰ ਗੁਰਦੁਆਰਾ ਸਾਹਿਬ ਤੋਂ ਗੁਰੂ ਦਾ ਉਪਦੇਸ਼ ਸਰਵਣ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਆਪਾਂ ਸੰਗਰਾਂਦ ਦੇ ਮਹੀਨੇ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਬਾਣੀ ਸਰਵਣ ਕਰਦੇ ਹਾਂ, ਉਹ ਬਾਣੀ ਮਾਝ ਰਾਗ ਵਿੱਚ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਰਚੀ ਹੋਈ ਬਾਣੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਸ਼ਾਇਦ ਕਈਆਂ ਨੂੰ ਇਹ ਨਹੀਂ ਪਤਾ ਹੋਵੇਗਾ ਕਿ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੁਖਾਰੀ ਰਾਗ ਦੇ ਵਿੱਚ ਬਾਰਾਂ ਮਾਹ ਦੀ ਬਾਣੀ ਉਚਾਰੀ ਹੋਈ ਹੈ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਦੇ ਰਹੇ ਆ, ਅੱਜ ਤੁਹਾਨੂੰ ਉਸ ਬਾਣੀ ਨਾਲ ਜਾਣੂ ਕਰਵਾਉਂਦੇ ਆ। ਜਿਹੜੀ ਬਾਣੀ ਤੁਸੀਂ ਹੁਣੇ ਸਰਵਣ ਕੀਤੀ ਆ, ਜੋ ਬਾਣੀ ਤੁਸੀਂ ਸਰਵਣ ਕਰ ਚੁੱਕੇ ਹੋ, ਇਹ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੁਖਾਰੀ ਰਾਗ ਵਿੱਚ ਉਚਾਰਨ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਇਸ ਬਾਣੀ ਵਿੱਚ ਜੀਵ ਨੂੰ ਕੀ ਉਪਦੇਸ਼ ਦੇ ਰਹੇ ਆ, ਇਸ ਬਾਣੀ ਨੂੰ ਹੁਣ ਆਪਾਂ ਵਿਚਾਰਾਂਗੇ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਅੱਸੂ ਦੇ ਮਹੀਨੇ ਦੇ ਬਾਬਤ, ਅੱਸੂ ਦੇ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਆ, ਕਿਸ ਤਰ੍ਹਾਂ ਸਾਨੂੰ ਅੱਸੂ ਦਾ ਮਹੀਨਾ ਲੱਗਦਾ, ਕਿਸ ਤਰ੍ਹਾਂ ਉਸ ਪਰਮਾਤਮਾ ਨਾਲ ਪਿਆਰ ਕਰਨਾ, ਉਸ ਨੂੰ ਯਾਦ ਕਰਨਾ ਤੇ ਆਪਣਾ ਜੀਵਨ ਸਫਲ ਕਰਨਾ ਹੈ। ਆਓ ਸਰਵਣ ਕਰਦੇ ਹਾਂ। ਅੱਸੂ ਨ ਆਉ ਪਿਰਾ ਸਾ ਧਨ ਝੂਰ ਮੂਈ। ਜਿਸ ਤਰ੍ਹਾਂ ਪਿਛਲਾ ਮਹੀਨਾ ਭਾਦਰੋਂ ਦਾ ਨਿਕਲਿਆ, ਉਹ ਵੀ ਤੁਹਾਨੂੰ ਆਪਾਂ ਵੀਡੀਓ ਰਾਹੀਂ ਭਾਦਰੋਂ ਦੇ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੰਗਤਾਂ ਦੇ ਹਜ਼ੂਰ ਪੇਸ਼ ਕਰ ਚੁੱਕੇ ਹਾਂ ਕਿ ਭਾਦਰੋਂ ਦੇ ਮਹੀਨੇ ਦੇ ਵਿੱਚ ਹੁੰਮ ਜਿਹਾ ਬਣ ਜਾਂਦਾ, ਬਰਸਾਤਾਂ ਪੈਂਦੀਆਂ, ਉਸ ਤੋਂ ਬਾਅਦ ਹੁੰਮ ਜਿਹਾ ਬਣ ਜਾਂਦਾ, ਧੁੱਪ ਦੇ ਤਰਾਟੇ ਲੱਗਦੇ ਆ, ਜੀਵ ਨੂੰ ਬੜਾ ਮੁਸ਼ਕਲ ਹੁੰਦਾ ਉਹ ਮਹੀਨਾ ਗੁਜ਼ਾਰਨਾ, ਕਿਉਂਕਿ ਉਹ ਮਹੀਨਾ ਜਿਹੜਾ ਉਸ ਦੇ ਵਿੱਚ ਜੋ ਗਰਮੀ ਆ ਉਹ ਬਰਦਾਸ਼ਤ ਕਰਨੀ ਔਖੀ ਹੋ ਜਾਂਦੀ ਹੈ, ਹੁੰਮ ਜਿਹਾ ਬਣ ਜਾਂਦਾ, ਹਵਾ ਦੇ ਵਿੱਚ ਮੋਇਸਚਰ ਬਹੁਤ ਵੱਧ ਜਾਂਦਾ, ਉਹਦਾ ਕਰਕੇ ਉਸ ਨੂੰ ਬਰਦਾਸ਼ਤ ਕਰਨਾ ਮਨੁੱਖ ਵਾਸਤੇ ਥੋੜ੍ਹਾ ਔਖਾ ਹੋ ਜਾਂਦਾ। ਪਰ ਜਿਸ ਤਰ੍ਹਾਂ ਰੁੱਤਾਂ ਬਣੀਆਂ, ਉਸ ਅਕਾਲ ਪੁਰਖ ਨੇ ਜੋ ਰੁੱਤ ਬਣਾਈ ਆ, ਉਸੇ ਅਨੁਸਾਰ ਸਾਨੂੰ ਜੀਵਨ ਬਤੀਤ ਕਰਨਾ ਪੈਂਦਾ। ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਵੀ ਜੇ ਆਪਾਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ ਤੇ ਮਹੀਨਿਆਂ ਵਾਂਗ ਸਾਡੀ ਇਸ ਦੇਹ ਨੂੰ ਵੀ, ਸਾਡੀ ਆਤਮਾ ਨੂੰ ਵੀ ਉਹਦਾ ਫਲ ਭੁਗਤਣਾ ਪੈਂਦਾ ਜੇ ਆਪਾਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਗੁਰੂ ਪਾਤਸ਼ਾਹ ਅੱਸੂ ਦੇ ਮਹੀਨੇ ਬਾਰੇ ਕਹਿ ਰਹੇ ਹਨ ਕਿ ਅੱਸੂ ਨੇ ਆਓ ਪਿਰਾ ਸਾ ਧਨ ਝੂਰ ਮੂਈ। ਭਾਦਰੋਂ ਦੇ ਮਹੀਨਾ ਨਿਕਲ ਗਿਆ, ਉਹ ਜਿਹੜੇ ਹੁੰਮ ਦੇ ਤਰਾਟਿਆਂ ਦੇ ਦਿਨ ਸਨ, ਉਹ ਬਤੀਤ ਹੋ ਗਏ। ਜੋ ਜੀਵ ਪਰਮਾਤਮਾ ਨਾਲੋਂ ਟੁੱਟਾ ਹੋਇਆ, ਉਸਦੇ ਜੀਵਨ ਦੇ ਵਿੱਚ ਦੁੱਖਾਂ ਨੇ ਆ ਕੇ ਇੱਕ ਡੇਰਾ ਲਾ ਲਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਸ ਦੇਹ ਵਿੱਚ ਡੇਰਾ ਲਾ ਲੈਂਦੇ ਆ ਤੇ ਜੀਵਨ ਨੂੰ ਜਿਉਣਾ ਔਖਾ ਹੋ ਜਾਂਦਾ। ਉਸ ਪਰਮਾਤਮਾ ਦੇ ਦਰ ਤੋਂ ਅਸੀਂ ਦੂਰ ਹੋ ਜਾਂਦੇ ਹਾਂ। ਪਰ ਜੋ ਅੱਸੂ ਦਾ ਮਹੀਨਾ, ਇਹਦੇ ਵਿੱਚ ਮੌਸਮ ਸੁਹਾਵਣਾ ਹੋ ਜਾਂਦਾ, ਮਿੱਠੀ ਮਿੱਠੀ ਠੰਡ ਪੈਣੀ ਸ਼ੁਰੂ ਹੋ ਜਾਂਦੀ ਹੈ, ਰੁੱਤ ਦਾ ਬਦਲਾਅ ਆ ਜਾਂਦਾ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਇਸਤਰੀ ਨੂੰ ਸੰਬੋਧਨ ਕਰਕੇ ਦੱਸਦੇ ਹਨ ਕਿ ਜਦੋਂ ਵਿਛੋੜੇ ਦੀ ਮਾਰੀ ਹੋਈ ਇਸਤਰੀ ਆਪਣੇ ਪਤੀ ਨੂੰ ਯਾਦ ਕਰਦੀ ਹੈ ਤੇ ਪਤੀ ਨੂੰ ਯਾਦ ਕਰਦਿਆਂ ਉਸ ਨੂੰ ਪਤੀ ਨਾਲ ਮਿਲਾਪ ਦੀ ਤਾਂਘ ਪੈਦਾ ਹੋ ਜਾਂਦੀ ਹੈ। ਉਹ ਆਪਣੇ ਪਤੀ ਨੂੰ ਮਿਲਣਾ ਲੋਚਦੀ ਹੈ। ਇਹ ਮਹੀਨਾ ਵੀ ਇਸੇ ਤਰ੍ਹਾਂ ਆ। ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਜਿਹੜਾ ਉਹ ਵਿਛੋੜੇ ਦਾ ਸਮਾਂ ਜਿਹੜਾ ਹੁੰਦਾ, ਬੜਾ ਦੁੱਖਾਂ ਭਰਿਆ ਅਸੀਂ ਬਤੀਤ ਕੀਤਾ ਹੁੰਦਾ, ਉਸ ਦੇ ਵਿੱਚ ਸ਼ਾਂਤੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ, ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਅੱਸੂ ਦੇ ਮਹੀਨੇ ਦੀ ਠੰਡ ਜੋ ਰੁੱਤ ਬਦਲਦੀ ਆ, ਥੋੜ੍ਹਾ ਗਰਮੀ ਦਾ ਤੇਜ਼ ਘਟਦਾ, ਗਰਮੀ ਦਾ ਬਲ ਘਟਦਾ, ਥੋੜ੍ਹਾ ਮੌਸਮ ਸੁਹਾਵਣਾ ਸ਼ੁਰੂ ਹੋ ਜਾਂਦਾ, ਥੋੜ੍ਹਾ ਥੋੜ੍ਹਾ ਠੰਡਾ ਮੌਸਮ ਸ਼ੁਰੂ ਹੋ ਜਾਂਦਾ, ਠੰਡੀਆਂ ਹਵਾਵਾਂ ਸ਼ੁਰੂ ਹੋ ਜਾਂਦੀਆਂ।
ਉਸ ਨਾਲ ਜੀਵ ਇਸਤਰੀ ਨੂੰ ਆਪਣੀ ਜ਼ਿੰਦਗੀ ਵਿੱਚ ਜਿਉਣ ਦੇ ਨਾਲ ਜਿਉਣ ਵਿੱਚ ਕੁਝ ਰਾਹਤ ਮਿਲਦੀ। ਇਸੇ ਤਰ੍ਹਾਂ ਹੀ ਜਦੋਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਸਾਡਾ ਜੀਵਨ ਸੁਖਾਲਾ ਹੋਣਾ ਸ਼ੁਰੂ ਹੋ ਜਾਂਦਾ। ਗੁਰੂ ਪਾਤਸ਼ਾਹ ਕਹਿ ਰਹੇ ਆ, ਅਸੁ ਨਾ ਆਓ ਪਿਰਾ, ਕਿ ਹੇ ਪ੍ਰਭੂ ਪਤੀ, ਮੈਂ ਤੇਰਾ ਵਿਛੋੜਾ ਨਹੀਂ ਝੱਲ ਸਕਦਾ। ਤੇਰੇ ਵਿਛੋੜੇ ਦੇ ਵਿੱਚ ਮੈਂ ਬਹੁਤ ਦੁੱਖ ਸਹਾਰ ਲਏ ਆ। ਜਿਸ ਤਰ੍ਹਾਂ ਭਾਦਰੋਂ ਦੇ ਮਹੀਨੇ ਵਿੱਚ ਉਪਦੇਸ਼ ਗੁਰੂ ਜੀ ਨੇ ਕੀਤਾ ਕਿ ਅਸੀਂ ਉਸ ਪਰਮਾਤਮਾ ਨੂੰ ਭੁੱਲ ਕੇ ਦੁਨਿਆਵੀ ਪਦਾਰਥਾਂ ਵੱਲ ਮਨ ਲਾਇਆ ਹੋਇਆ, ਉਸ ਦਾ ਨਤੀਜਾ ਇਹ ਨਿਕਲਦਾ ਕਿ ਸਾਨੂੰ ਜਿੱਦਾਂ ਹਾੜ੍ਹ ਸਾਉਣ ਦੇ ਮਹੀਨਿਆਂ ਦੇ ਵਿੱਚ ਗਰਮੀ ਪੈਂਦੀ ਆ, ਉਹਨਾਂ ਦੁੱਖਾਂ ਨੂੰ ਸਹਾਰਨਾ ਪੈਂਦਾ। ਪਰ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਸਾਡੇ ਜੀਵਨ ਵਿੱਚ ਬਹਾਰ ਲਿਆ ਦਿੰਦੇ ਹਨ। ਇਸੇ ਤਰ੍ਹਾਂ ਹੀ ਅੱਸੂ ਦਾ ਮਹੀਨਾ ਜੀਵ ਇਸਤਰੀ ਪ੍ਰਭੂ ਪਤੀ ਨੂੰ ਕਹਿ ਰਹੀ ਕਿ ਹੁਣ ਆਓ, ਮੇਰੇ ਹਿਰਦੇ ਵਿੱਚ ਵਸ ਜਾਓ, ਕਿਉਂਕਿ ਇਸ ਤੋਂ ਪਹਿਲਾਂ ਮੈਂ ਬੜਾ ਸਾ ਧਨ ਝੂਰ ਮੁਈ, ਤੁਹਾਡੇ ਤੋਂ ਵਿਛੜ ਕੇ ਮੈਂ ਬੜੇ ਹੌਕੇ ਭਰੇ ਆ, ਮੈਂ ਬੜਾ ਦੁੱਖ ਸਹਿਣ ਕੀਤਾ, ਪਰ ਹੁਣ ਤੁਸੀਂ ਆ ਕੇ ਮੇਰਾ ਇਸ ਦੁੱਖ ਤੋਂ ਰਾਹਤ ਦਿਲਾਓ। ਤਾਂ ਮਿਲੀਐ ਪ੍ਰਭ ਮੇਲੇ, ਦੂਜੈ ਭਾਏ ਕੋਈ। ਕਿਉਂਕਿ ਇਸ ਤੋਂ ਪਹਿਲਾਂ ਮੈਂ ਸੰਸਾਰਕ, ਸਮਾਜਿਕ, ਮਾਇਕ ਪਦਾਰਥਾਂ ਵਿੱਚ ਆਪਣਾ ਜੀਵਨ ਫਸਾਇਆ ਹੋਇਆ ਸੀ।
ਹੁਣ ਮੈਨੂੰ ਇਹ ਸਮਝ ਆਈ ਆ ਕਿ ਜੋ ਸਮਾਜਿਕ ਮਾਇਕ ਪਦਾਰਥ ਹਨ ਸਾਰੇ ਮੈਨੂੰ ਪੂਰਾ ਸੁੱਖ ਨਹੀਂ ਦੇ ਸਕਦੇ। ਜੋ ਸੁੱਖ ਤੇਰੇ ਨਾਮ ਦੇ ਵਿੱਚ ਆ, ਉਹ ਸੁੱਖ ਇਹਨਾਂ ਪਦਾਰਥਾਂ ਤੋਂ ਨਹੀਂ ਮਿਲ ਸਕਦਾ। ਮੈਂ ਤਾਂ ਭੁੱਲੀ ਰਹੀ ਇਸ ਸਮਾਜਿਕ ਪਦਾਰਥਾਂ ਨੂੰ ਦੇਖ ਦੇਖ ਕੇ ਮੇਰਾ ਮਨ ਲਲਚਾਉਂਦਾ ਰਿਹਾ। ਉੱਧਰ ਮੈਂ ਫਸੀ ਰਹੀ, ਉੱਧਰ ਹੀ ਗੁੰਮ ਹੋਈ ਰਹੀ, ਆਪਣੇ ਜੀਵਨ ਦਾ ਰਸਤਾ ਹੀ ਭੁੱਲ ਗਈ। ਪਰ ਹੁਣ ਮੈਨੂੰ ਸਮਝ ਆਈ ਹੈ ਕਿ ਜੋ ਸੁੱਖ ਪਰਮਾਤਮਾ ਦੇ ਨਾਮ ਵਿੱਚ ਆ, ਹੋਰ ਕਿਤੇ ਨਹੀਂ। ਤਾਂ ਮਿਲੀਏ ਪ੍ਰਭ ਮੇਲੇ ਦੂਜੇ ਭਾਏ ਖੋਈ। ਤੁਸੀਂ ਮੈਨੂੰ ਮਿਲੇ, ਤੁਹਾਨੂੰ ਯਾਦ ਕੀਤਾ ਮੈਂ, ਤਾਂ ਮੈਨੂੰ ਸਮਝ ਪਈ ਕਿ ਮੈਂ ਤਾਂ ਐਵੇਂ ਭੁੱਲੀ ਹੋਈ ਸਮਾਜਿਕ ਪਦਾਰਥਾਂ ਵਿੱਚ ਉਲਝੀ ਰਹੀ। ਪਰ ਇਹ ਕਿਰਪਾ ਤੇਰੀ ਜਿੰਨਾ ਚਿਰ ਨਹੀਂ ਹੁੰਦੀ, ਓਨਾ ਚਿਰ ਇਹ ਸਮਝ ਨਹੀਂ ਆਉਂਦੀ। ਜਦੋਂ ਤੁਸੀਂ ਕਿਰਪਾ ਕੀਤੀ ਤੇ ਮੈਨੂੰ ਅੱਸੂ ਦੇ ਮਹੀਨੇ ਦੀਆਂ ਠੰਡੀਆਂ ਠੰਡੀਆਂ ਹਵਾਵਾਂ ਦੇ ਬੁੱਲੇ ਜਦੋਂ ਮੇਰੇ ਤਨ ਨੂੰ ਛੂਹੇ, ਤਾਂ ਮੇਰਾ ਤਨ ਉਸ ਬਲਦੇ ਹੋਏ ਚੌਮਾਸਿਆਂ ਤੋਂ, ਹੁੰਮ ਦੇ ਮਹੀਨਿਆਂ ਤੋਂ, ਤਰਾੜ ਦੇ ਦਿਹਾੜਿਆਂ ਤੋਂ ਹੁਣ ਮੇਰਾ ਹੀ ਖਲਾਸੀ ਹੋ ਗਈ ਹੈ। ਹੁਣ ਤੇਰੀ ਯਾਦ ਮੇਰੇ ਹਿਰਦੇ ਵਿੱਚ ਵਸ ਗਈ ਆ ਤੇ ਤੁਸੀਂ ਹੁਣ ਆ ਕੇ ਮੈਨੂੰ ਮਿਲੋ, ਮੈਨੂੰ ਜਿਊਣ ਦਾ ਰਸਤਾ ਦਿਖਾਓ। ਝੂਠ ਵਿਗੁਤੀ ਤਾਂ ਪਿਰ ਮੁੱਤੀ, ਕੂਕਹਿ ਕਾਹਾ ਸੇ ਫੁੱਲੇ। ਜਦੋਂ ਮੈਂ ਦੁਨੀਆ ਦੇ ਝੂਠੇ ਮੋਹ ਵਿੱਚ ਫਸ ਕੇ ਖੁਆਰ ਹੋ ਰਹੀ ਸੀ, ਉਸ ਵੇਲੇ ਪ੍ਰਭੂ ਪਤੀ, ਹੇ ਪਰਮਾਤਮਾ, ਮੈਂ ਤੁਹਾਡੇ ਤੋਂ ਵਿਛੜਿਆ ਹੋਇਆ ਸੀ। ਜੀਵ ਇਸਤਰੀ ਕਹਿ ਰਹੀ ਕਿ ਮੈਂ ਤੁਹਾਡੇ ਤੋਂ ਵਿਛੜੀ ਹੋਈ ਸੀ। ਹੁਣ ਮੇਰਾ ਜੀਵਨ ਵੀ ਬੁਢੇਪੇ ਵੱਲ ਚਲਾ ਗਿਆ। ਮੇਰੇ ਸਿਰ ਦੇ ਵਾਲ ਉਹ ਕਾਹੀ ਦੇ ਬੂਟੇ ਦੇ ਉੱਪਰ ਜੋ ਸਫੇਦ ਫਲ ਜਿਹਾ ਲੱਗ ਜਾਂਦਾ, ਉਸ ਵਾਂਗ ਮੇਰੇ ਕੇਸ ਹੁਣ ਚਿੱਟੇ ਹੋ ਗਏ। ਮੈਂ ਤੇ ਝੂਠਾਂ ਵਿੱਚ ਝੂਠ, ਮੋਹ ਲੋਭ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਜਾਲ ਵਿੱਚ ਫਸੀ ਰਹੀ ਤੇ ਬੁਢੇਪਾ ਆ ਗਿਆ, ਪਰ ਮੈਂ ਭੁੱਲੀ ਰਹੀ। ਆਗੈ ਘਾਮ ਪਿਛੈ ਰੁੱਤ ਜਾਡਾ, ਆਗੈ ਘਾਮ ਪਿਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਮੇਰੇ ਸਰੀਰ ਵਿੱਚ ਉਹ ਤਾਕਤ ਨਹੀਂ ਰਹੀ ਜੋ ਮੇਰਾ ਸਰੀਰ ਸੀ, ਜੋ ਉਹਦੇ ਵਿੱਚ ਤਾਕਤ ਸੀ, ਉਹ ਹੁਣ ਘਟ ਗਈ ਹੈ। ਮੇਰਾ ਜਵਾਨੀ ਵੇਲਾ ਪਿੱਛੇ ਲੰਘ ਗਿਆ। ਆਗੇ ਘਾਮ ਪਿੱਛੇ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਹੁਣ ਮੇਰੇ ਸਰੀਰ ਵਿੱਚ ਕਮਜ਼ੋਰੀ ਆ ਗਈ ਹੈ ਤੇ ਹੁਣ ਮੇਰੇ ਕੋਲੋਂ ਨਾ ਸਿਮਰਨ ਵੀ ਨਹੀਂ ਹੁੰਦਾ। ਮੈਂ ਤੈਨੂੰ ਜ਼ਿਆਦਾ ਚਿਰ ਯਾਦ ਨਹੀਂ ਕਰ ਸਕਦਾ। ਜਦੋਂ ਮੈਨੂੰ ਇਸ ਬਾਰੇ ਵਿਚਾਰ ਆਉਂਦੀ ਆ ਤਾਂ ਮੇਰਾ ਸਰੀਰ ਕੰਬ ਜਾਂਦਾ, ਮੇਰਾ ਚਿੱਤ ਡੋਲ ਜਾਂਦਾ, ਮੈਂ ਘਬਰਾ ਜਾਂਦਾ ਕਿ ਮੈਂ ਇਹ ਸਾਰਾ ਸਮਾਂ ਐਵੇਂ ਵਿਅਰਥ ਗਵਾ ਲਿਆ। ਆਗੈ ਘਾਮ ਪਿੱਛੇ ਰਤ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਮੈਂ ਤੇ ਆਪਣਾ ਜੀਵਨ ਹੀ ਦੂਸਰਿਆਂ ਮਾਇਕ ਪਦਾਰਥਾਂ ਦੇ ਵਿੱਚ ਲੱਗ ਕੇ ਗਵਾ ਲਿਆ, ਪਰ ਤੈਨੂੰ ਯਾਦ ਨਹੀਂ ਕੀਤਾ। ਮੇਰਾ ਮਨ ਘਬਰਾਉਂਦਾ ਹੁਣ। ਦਹਿ ਸਾਕ ਹਰੀ ਹਰਿਆਵਲ, ਸਹਿਜ ਪਕੇ ਸੋ ਮੀਠਾ। ਜਿਹੜੀ ਉਹ ਕਾਹੀ ਸੀ, ਉਹਦਾ ਵੀ ਰੰਗ ਬਦਲ ਗਿਆ, ਉੱਤੇ ਵੀ ਪਲੱਤਣ ਆ ਗਈ। ਮੇਰਾ ਜੀਵਨ ਜਿਹੜਾ ਜਵਾਨੀ ਵੇਲਾ ਜੀਵਨ ਨਿਕਲ ਗਿਆ, ਬੁਢਾਪਾ ਆ ਗਿਆ ਤੇ ਹੁਣ ਮੇਰਾ ਮਨ ਡੋਲਦਾ ਆ। ਜਿਸ ਤਰ੍ਹਾਂ ਹੁਣ ਹਰ ਪਾਸੇ ਹਰਿਆਵਲ ਹਰਿਆਵਲ ਨਜ਼ਰ ਆ ਰਹੀ ਹੈ, ਬਨਸਪਤੀ ਦੀਆਂ ਨਵੀਆਂ ਨਵੀਆਂ ਟਹਿਣੀਆਂ ਨਿਕਲੀਆਂ ਹੋਈਆਂ, ਉਹ ਸ਼ੁੱਧ ਹਵਾ ਦੇ ਵਿੱਚ ਪ੍ਰਫੁੱਲਤ ਹੋ ਰਹੀ ਬਨਸਪਤੀ ਸਾਰੀ, ਉਸ ਨੂੰ ਵੇਖ ਕੇ ਮੇਰੇ ਮਨ ਨੂੰ ਕੁਝ ਧੀਰਜ ਜਿਹਾ ਮਿਲਦਾ ਕਿ ਅਜੇ ਵੀ ਸਮਾਂ ਹੈ, ਮੇਰੇ ਚਿੱਤ ਵਿੱਚ ਆ ਵਸੋ ਪ੍ਰਭੂ ਜੀ, ਮੇਰੇ ਜੀਵਨ ਨੂੰ ਸਫਲ ਕਰੋ, ਮੇਰੇ ਕੋਲੋਂ ਆਪਣਾ ਨਾਮ ਜਪਾਓ, ਤੁਹਾਡਾ ਨਾਮ ਜਪ ਕੇ ਮੈਂ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਾਂ। ਔਰ ਜਦੋਂ ਇਹ ਮੇਰੇ ਮਨ ਦੇ ਵਿੱਚ ਵਿਸ਼ਵਾਸ ਪੈਦਾ ਹੁੰਦਾ ਤੇ ਉਹ ਜਿਸ ਤਰ੍ਹਾਂ ਫਲ ਜਿਹੜਾ ਉਹ ਆਸਤੇ ਆਸਤੇ ਪੌਦੇ ਦੇ ਉੱਤੇ ਲੱਗੇ ਲੱਗਦਾ ਪੱਕ ਜਾਂਦਾ, ਉਹਦਾ ਸਵਾਦ ਵੱਖਰਾ ਹੁੰਦਾ ਜਿਹੜਾ ਟੁੱਟ ਕੇ ਡਿੱਗ ਚੁੱਕਾ ਹੁੰਦਾ। ਉਹ ਫਲ ਦੀ ਮਿਠਾਸ ਮੈਨੂੰ ਮਹਿਸੂਸ ਹੋਣੀ ਸ਼ੁਰੂ ਹੋ ਗਈ। ਤੇਰੀ ਯਾਦ ਮੇਰੇ ਹਿਰਦੇ ਵਿੱਚ ਵਸਣੀ ਸ਼ੁਰੂ ਹੋ ਗਈ। ਮੇਰਾ ਮਨ ਤੇਰੀ ਯਾਦ ਦੇ ਵਿੱਚ ਟਿਕਣਾ ਸ਼ੁਰੂ ਹੋ ਗਿਆ। ਨਾਨਕ ਅਸੁ ਨ ਮਿਲੋ ਪਿਆਰੇ, ਸਤਿਗੁਰ ਭਏ ਬਸੀਠਾ। ਇਹ ਅਸੂ ਦੇ ਮਹੀਨੇ ਦੇ ਵਿੱਚ ਸੁਹਾਵਣੀ ਰੁੱਤ ਬੜੀ ਪਿਆਰੀ ਲੱਗਦੀ ਹੈ, ਬੜੀ ਪਿਆਰੀ ਲੱਗਦੀ ਹੈ। ਤੇਰੀ ਯਾਦ ਮੇਰੇ ਹਿਰਦੇ ਨੂੰ ਟੁੰਬ ਲੈਂਦੀ ਹੈ ਤੇ ਗੁਰੂ ਪਾਤਸ਼ਾਹ ਦੇ ਰਾਹੀਂ ਇਹ ਮੈਂ ਗਿਆਨ ਪ੍ਰਾਪਤ ਕਰਕੇ, ਤੇਰਾ ਨਾਮ ਸਿਮਰਨ ਕਰਕੇ ਮੈਂ ਆਪਣੇ ਆਪ ਨੂੰ ਧੰਨ ਹੋਇਆ ਮਹਿਸੂਸ ਕਰਦਾ। ਨਾਨਕ ਅਸਨ ਮਿਲੋ ਪਿਆਰੇ, ਸਤਿਗੁਰ ਭਏ ਬਸੀਠਾ। ਹੁਣ ਤੇ ਮੇਰੀ ਗਵਾਹੀ ਮੇਰਾ ਇਹ ਜੋ ਵਕੀਲ ਦਾ ਕੰਮ ਕਰ ਰਿਹਾ, ਜੋ ਰੁੱਤ ਹੈ ਆਸੂ ਦੀ, ਮੇਰਾ ਸਿਮਰਿਆ ਹੋਇਆ ਨਾਮ ਇਸ ਗੱਲ ਦੀ ਗਵਾਹੀ ਭਰਦਾ, ਮੈਂ ਤੇਰੀਆਂ ਹੋਰ ਖੁਸ਼ੀਆਂ ਪ੍ਰਾਪਤ ਕਰਦਾ। ਇਹ ਰਹਿਮਤਾਂ ਅੱਸੂ ਦੇ ਮਹੀਨੇ ਦੀ, ਜੋ ਸੁਹਾਵਣੀ ਰੁੱਤ ਆ, ਜੋ ਪਰਮਾਤਮਾ ਦੀ ਸਿਮਰਨ ਸਾਧਨਾ ਦੇ ਵਿੱਚ ਬਤੀਤ ਕੀਤਾ ਗਿਆ ਸਮਾਂ ਜੀਵ ਨੂੰ ਮਿੱਠਾ ਲੱਗਦਾ, ਅੱਛਾ ਲੱਗਦਾ। ਤੇ ਹੁਣ ਮੈਂ ਤੇਰੀ ਯਾਦ ਵਿੱਚ ਹਰ ਵੇਲੇ ਗੁਣ ਗਾਉਂਦਾ ਰਹਿੰਦਾ, ਗੁਣ ਗਾਉਂਦਾ ਰਹਿੰਦਾ। ਮੇਰੇ 'ਤੇ ਕਿਰਪਾ ਕਰੋ, ਮੈਨੂੰ ਇਸ ਵਿਛੋੜੇ ਵਿਛੋੜੇ ਤੋਂ ਨਿਜਾਤ ਦਵਾ ਕੇ ਆਪਣੀ ਮਿੱਠੀ ਪਿਆਰੀ ਗਲਵੱਕੜੀ ਵਿੱਚ ਲਓ, ਮੇਰਾ ਜੀਵਨ ਧੰਨ ਕਰੋ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਤੁਖਾਰੀ ਰਾਗ ਵਿੱਚੋਂ ਸ਼ਬਦ ਦੀ ਵਿਚਾਰ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭੁੱਲ ਚੁੱਕ ਹੋ ਗਈ ਹੋਵੇ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।